ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋਸ਼ਲ TV punjabi ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਆ। ਸਾਰੀਆਂ ਪੰਜਾਬ ਦੀਆਂ ਔਰਤਾਂ ਦੀ ਹੋਵੇਗੀ ਹੁਣ ਬੱਲੇ ਬੱਲੇ। ਪੰਜਾਬ ਸਰਕਾਰ ਕਰਨ ਜਾ ਰਹੀ ਆ ਆਪਣੀ ਸਭ ਤੋਂ ਵੱਡੀ ਗਰੰਟੀ ਪੂਰੀ। ਇਸ ਦਿਨ ਤੋਂ ਆਉਣਗੇ ਸਾਰੀਆਂ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ 1000 ਰੁਪਏ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਚਾਰ ਕੰਮ ਜ਼ਰੂਰ ਕਰ ਲੈਣੇ ਨੇ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਤੇ ਰਾਸ਼ੀ ਸਿੱਧੀ ਤੁਹਾਡੇ ਖਾਤਿਆਂ ਦੇ ਵਿੱਚ ਆ ਸਕੇ। ਪੂਰੀ ਜਾਣਕਾਰੀ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਹੜੇ ਉਹ ਚਾਰ ਕੰਮ ਤੁਸੀਂ ਕਰਨੇ ਨੇ ਤਾਂ ਕਿ ਤੁਹਾਨੂੰ ਇਹ ਸਕੀਮ ਦਾ ਲਾਭ ਸਭ ਤੋਂ ਪਹਿਲਾਂ ਮਿਲੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ। ਤਾਂ ਸਿੱਧਾ ਤੁਹਾਨੂੰ ਪਹਿਲਾਂ ਮੇਨ ਅਪਡੇਟ ਤੇ ਲੈ ਕੇ ਚੱਲਦੇ ਹਾਂ। ਤਾਂ ਸਕਰੀਨ ਉੱਪਰ ਜਿਹੜਾ ਅਪਡੇਟ ਆ, ਇੱਥੇ ਤੁਸੀਂ ਪੜ੍ਹ ਸਕਦੇ ਹੋ, ਮਾਨ ਸਰਕਾਰ ਨੇ ਔਰਤਾਂ ਨੂੰ 1100 ਰੁਪਏ ਦੀ ਗਰੰਟੀ ਪੂਰੀ ਕਰਨ ਦਾ ਸਮਾਂ ਦੇ ਦਿੱਤਾ ਹੈ। ਮੁੱਖ ਮੰਤਰੀ ਨੇ ਖੁਦ ਜਿਹੜੀ ਹੈ ਇਹ ਜਾਣਕਾਰੀ ਦਿੱਤੀ ਆ। ਪੰਜਾਬ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਈ ਗਰੰਟੀਆਂ ਦਿੱਤੀਆਂ ਸਨ, ਜਿਨ੍ਹਾਂ ਵਿੱਚ ਇੱਕ ਗਰੰਟੀ 1000 ਰੁਪਏ ਔਰਤਾਂ ਨੂੰ ਦੇਣ ਵਾਲੀ ਸੀ। ਇਹ ਰਾਸ਼ੀ ਗਰੰਟੀ ਵਧਾ ਕੇ ਹੁਣ 1100 ਰੁਪਏ ਜਿਹੜੀ ਕਰ ਦਿੱਤੀ ਗਈ ਆ। ਹੁਣ ਮੁੱਖ ਮੰਤਰੀ ਨੇ 1100 ਰੁਪਏ ਦੀ ਰਾਸ਼ੀ ਜਲਦ ਹੀ ਦੇਣ ਦਾ ਜਿਹੜਾ ਉਹ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੋਗਾ ਵਿਖੇ ਇੱਕ ਸਮਾਗਮ ਦੌਰਾਨ ਦੱਸਿਆ ਕਿ ਪੰਜਾਬ ਸਰਕਾਰ ਅਗਲੇ ਬਜਟ ਸੈਸ਼ਨ ਤੋਂ ਔਰਤਾਂ ਨੂੰ ਪੈਸੇ ਦੇਣ ਦਾ ਵਾਅਦਾ ਪੂਰਾ ਕਰਨ ਜਾ ਰਹੀ ਹੈ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੇ ਹਾਂ। ਪੰਜਾਬ ਅਤੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ, ਉਹ ਪੂਰੇ ਹੋ ਰਹੇ ਹਨ। ਔਰਤਾਂ ਨੂੰ 11-1100 ਰੁਪਏ ਦੇਣ ਦਾ ਵਾਅਦਾ ਵੀ ਅਗਲੇ ਬਜਟ ਵਿੱਚ ਪੂਰਾ ਹੋਣ ਜਾ ਰਿਹਾ। ਉਹਨਾਂ ਕਿਹਾ ਕਿ ਜਦੋਂ ਦਿੱਲੀ ਵਿੱਚ ਕੇਜਰੀਵਾਲ ਜੀ ਨੇ ਔਰਤਾਂ ਨੂੰ 2100 ਰੁਪਏ ਦੇਣ ਦਾ ਐਲਾਨ ਕੀਤਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਮੁਫਤ ਦੀ ਰਿਉੜੀ ਦੱਸਿਆ ਤੇ ਹੁਣ ਭਾਜਪਾ ਵੀ ਉੱਥੇ ਔਰਤਾਂ ਨੂੰ 2500 ਰੁਪਏ ਦੇਣ ਦੀ ਗੱਲ ਜਿਹੜੀ ਆ ਉਹ ਆਖ ਰਹੀ ਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਜੋ ਵੀ ਗਰੰਟੀ ਦਿੰਦੀ ਹੈ, ਉਹ ਜ਼ਰੂਰ ਪੂਰਾ ਕਰਦੀ ਹੈ। ਤੇ ਮੁੱਖ ਮੰਤਰੀ ਨੇ ਸਾਫ਼ ਕਹਿ ਦਿੱਤਾ ਕਿ ਅਗਲੇ ਬਜਟ ਯਾਨੀ ਕਿ 2025 ਤੇ 26 ਦੇ ਬਜਟ ਦੇ ਵਿੱਚ ਸਭ ਤੋਂ ਪਹਿਲਾਂ ਮਹਿਲਾਵਾਂ ਨੂੰ 11-1100 ਰੁਪਏ ਦੇਣ ਵਾਲੇ ਜਿਹੜੀ ਆ ਉਹ ਰਾਸ਼ੀ ਰੱਖੀ ਜਾਵੇਗੀ ਤੇ ਇਹ ਖਾਤੇ ਦੇ ਵਿੱਚ ਮਹਿਲਾਵਾਂ ਦੇ ਆਉਣੀ ਸ਼ੁਰੂ ਹੋ ਜਾਵੇਗੀ। ਯਾਨੀ ਕਿ ਅਪ੍ਰੈਲ ਦੇ ਵਿੱਚ ਬਜਟ ਲਾਗੂ ਹੋਵੇਗਾ ਤੇ ਮਈ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇਹ ਪੈਸੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇੱਕ ਮਹੀਨਾ ਸਰਕਾਰ ਨੂੰ ਸੈਟਿੰਗ ਕਰਦਿਆਂ ਜ਼ਰੂਰ ਲੱਗ ਜਾਂਦਾ। ਇਸ ਕਰਕੇ ਮਈ ਦੇ ਵਿੱਚ ਜਿਹੜੇ ਇਹ ਰਾਸ਼ੀ ਆ ਆਉਣੀ ਸ਼ੁਰੂ ਹੋ ਸਕਦੀ ਆ। ਸੂਤਰਾਂ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ। ਤੇ ਇਸ ਤੋਂ ਬਿਨਾਂ ਤੁਸੀਂ ਚਾਰ ਕੰਮ ਕਿਹੜੇ ਕਰਨੇ ਨੇ ਜਿਨ੍ਹਾਂ ਨਾਲ ਤੁਹਾਨੂੰ ਇਹ ਸਭ ਤੋਂ ਪਹਿਲਾਂ ਗਰੰਟੀ ਦਾ ਲਾਭ ਮਿਲੇ, ਤਾਂ ਕਿ ਤੁਸੀਂ ਪਿੱਛੇ ਨਾ ਰਹਿ ਸਕੋ ਤੇ ਸਭ ਤੋਂ ਪਹਿਲਾਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਣ। ਤਾਂ ਜਿਹਦੇ ਵਿੱਚ ਪਹਿਲਾ ਵੱਡਾ ਕੰਮ ਤੁਸੀਂ ਕਰ ਲੈਣਾ ਜੀ ਆਪਣੇ ਖਾਤੇ ਨੂੰ ਲੈ ਕੇ ਆ। ਜੇਕਰ ਤੁਹਾਡਾ ਕਿਸੇ ਬੈਂਕ ਦੇ ਵਿੱਚ ਖਾਤਾ ਨਹੀਂ ਖੁੱਲ੍ਹਿਆ ਹੋਇਆ ਤਾਂ ਅੱਜ ਹੀ ਆਪਣਾ ਖਾਤਾ ਖੁਲਵਾਓ ਕਿਸੇ ਵੀ ਬੈਂਕ ਦੇ ਵਿੱਚ, ਭਾਵੇਂ ਸਰਕਾਰੀ ਆ ਜਾਂ ਉਹ ਪ੍ਰਾਈਵੇਟ ਆ, ਕਿਸੇ ਮਰਜ਼ੀ ਬੈਂਕ ਦੇ ਵਿੱਚ ਤੁਸੀਂ ਖਾਤਾ ਜਿਹੜਾ ਖੁਲਵਾ ਸਕਦੇ ਹੋ, ਕਿਉਂਕਿ ਰਾਸ਼ੀ ਤੁਹਾਡੇ ਖਾਤਿਆਂ ਦੇ ਵਿੱਚ ਹੀ ਆਉਣ ਵਾਲੀ ਆ, ਠੀਕ ਆ ਨਾ ਜੀ। ਸੋ ਉਹਨਾਂ ਮਹਿਲਾਵਾਂ ਨੂੰ ਜਿਹੜੇ ਪੈਸੇ ਮਿਲਣਗੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਆ ਜਾਂ ਜਿਨ੍ਹਾਂ ਦੀ ਉਮਰ ਹੁਣ 18 ਸਾਲ ਹੋ ਗਈ ਆ, ਤਾਂ ਉਹਨਾਂ ਦੇ ਫਾਰਮ ਵੀ ਦੁਬਾਰਾ ਭਰੇ ਜਾਣਗੇ। ਜਿਨ੍ਹਾਂ ਦੀ ਉਮਰ ਪਹਿਲਾਂ 18 ਸਾਲ ਤੋਂ ਘੱਟ ਸੀ ਤੇ ਉਹਨਾਂ ਨੂੰ ਉਸ ਸਮੇਂ ਫਾਰਮ ਨਹੀਂ ਭਰੇ ਗਏ, ਤਾਂ ਹੁਣ ਜਦੋਂ ਸਰਕਾਰ ਇਹ ਸਕੀਮ ਲਾਗੂ ਕਰੇਗੀ ਤਾਂ ਉਹਨਾਂ ਮਹਿਲਾਵਾਂ ਦੇ ਵੀ ਜਿਹੜੇ ਫਾਰਮ ਨੇ ਇਹ ਭਰੇ ਜਾਣਗੇ ਜਿਨ੍ਹਾਂ ਦੀ ਉਮਰ ਹੁਣ 18 ਸਾਲ ਤੋਂ ਵੱਧ ਹੋ ਚੁੱਕੀ ਹੈ ਜਾਂ ਹੁਣ 18 ਸਾਲ ਹੋ ਚੁੱਕੀ ਆ। ਤੇ ਪਹਿਲਾ ਵੱਡਾ ਕੰਮ ਤੁਸੀਂ ਖਾਤੇ ਸੰਬੰਧੀ ਕਰ ਲੈਣਾ, ਆਪਣਾ ਖਾਤਾ ਤੁਸੀਂ ਜ਼ਰੂਰ ਖੁਲਵਾ ਲੈਣਾ ਜੇ ਤੁਹਾਡਾ ਖਾਤਾ ਨਹੀਂ ਖੁੱਲ੍ਹਿਆ। ਤੇ ਨੰਬਰ 2 ਤੇ ਦੂਜਾ ਕੰਮ ਇਹ ਆ ਕਿ ਜੇ ਤੁਹਾਡਾ ਖਾਤਾ ਖੁੱਲ੍ਹਿਆ ਹੋਇਆ, ਉਹ ਖਾਤਾ ਤੁਹਾਡਾ ਇਨਐਕਟਿਵ ਆ, ਯਾਨੀ ਕਿ ਕਾਫੀ ਲੰਮੇ ਸਮੇਂ ਤੋਂ ਤੁਸੀਂ ਉਹ ਖਾਤੇ ਨੂੰ ਵਰਤ ਨਹੀਂ ਰਹੇ ਤੇ ਬੈਂਕ ਵੱਲੋਂ ਖਾਤਾ ਬਲੌਕ ਕੀਤਾ ਹੋਇਆ, ਤਾਂ ਉਹ ਖਾਤੇ ਨੂੰ ਆਪਣਾ ਜਲਦੀ ਜਲਦੀ ਚਾਲੂ ਕਰਵਾ ਲਓ। ਤੇ ਤੀਜਾ ਕੰਮ, ਜੇਕਰ ਤੁਹਾਡੇ ਖਾਤੇ ਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਨਹੀਂ ਹੈਗਾ ਤਾਂ ਉਹ ਵੀ ਆਪਣਾ ਆਧਾਰ ਕਾਰਡ ਜ਼ਰੂਰ ਲਿੰਕ ਕਰਵਾ ਲਓ, ਕਿਉਂਕਿ ਜਿਹੜੀ ਤੁਹਾਡੀ ਇਹ ਰਾਸ਼ੀ ਆ, ਜਿਹੜੇ ਤੁਹਾਨੂੰ ਪੈਸੇ ਮਿਲਣੇ ਨੇ, ਤੁਹਾਡੇ ਆਧਾਰ ਕਾਰਡ ਦੇ ਹਿਸਾਬ ਨਾਲ ਹੀ ਮਿਲਣੇ ਨੇ। ਤੁਹਾਡੀ ਆਧਾਰ ਕਾਰਡ 'ਤੇ ਕਿੰਨੀ ਉਮਰ ਆ, ਉਹਦੇ ਮੱਦੇਨਜ਼ਰ ਹੀ ਤੁਹਾਨੂੰ ਜਿਹੜੇ ਪੈਸੇ ਮਿਲਣੇ ਨੇ। ਤੇ ਤੁਹਾਡੇ ਆਧਾਰ ਕਾਰਡ ਦੇ ਨੰਬਰ, ਜੇਕਰ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਨਾਲ ਅਟੈਚ ਹੋਊਗਾ ਤਾਂ ਹੀ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਨੇ ਉਹ ਪੈਸੇ ਆਉਣਗੇ। ਸੋ ਜਿਹੜੇ ਇਹ ਤਿੰਨ ਕੰਮ ਕਰ ਲੈਣੇ ਨੇ। ਇਸ ਤੋਂ ਬਿਨਾਂ ਚੌਥਾ ਕੰਮ ਜਿਹੜਾ ਤੁਸੀਂ ਕਰਨਾ, ਜੇਕਰ ਤੁਹਾਡੇ ਕੋਲ ਪੈਨ ਕਾਰਡ ਹੈਗਾ ਤਾਂ ਪੈਨ ਕਾਰਡ ਆਪਣਾ ਜ਼ਰੂਰ ਅਪਲਾਈ ਕਰ ਲਓ, ਜੇਕਰ ਨਹੀਂ ਹੈਗਾ ਤਾਂ ਜ਼ਰੂਰ ਅਪਲਾਈ ਕਰ ਲਓ, ਜੇ ਹੈਗਾ ਤਾਂ ਉਹਨੂੰ ਵੀ ਆਪਣੇ ਬੈਂਕ ਖਾਤੇ ਨਾਲ ਅਟੈਚ ਕਰ ਲਵੋ, ਕਿਉਂਕਿ ਅੱਜ ਕੱਲ੍ਹ ਇਹ ਵੀ ਡਿਮਾਂਡ ਰੱਖੀ ਜਾਂਦੀ ਹੈ ਬੈਂਕਾਂ ਦੇ ਵਿੱਚ ਕਿ ਤੁਹਾਡਾ ਪੈਨ ਕਾਰਡ ਲਿੰਕ ਹੋਣਾ ਤੁਹਾਡੇ ਬੈਂਕ ਖਾਤੇ ਦੇ ਨਾਲ ਅਤੀ ਜ਼ਰੂਰੀ ਹੈ। ਤੇ ਜਿਹੜੇ ਤੁਸੀਂ ਇਹ ਚਾਰ ਮੁੱਖ ਕੰਮ ਨੇ ਜਿਹੜੇ ਕਰ ਲੈਣੇ ਨੇ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਸਰਕਾਰ ਮਈ ਦੇ ਵਿੱਚ ਹੋ ਸਕਦਾ ਤੁਹਾਡੇ ਖਾਤੇ ਦੇ ਵਿੱਚ ਇਹ ਰਾਸ਼ੀ ਜਿਹੜੀ ਆ ਪਾ ਸਕਦੀ ਆ। ਸੋ ਇਹ ਸੀ ਵੱਡੀ ਜਾਣਕਾਰੀ ਮਹਿਲਾਵਾਂ ਨੂੰ ਮਿਲਣ ਵਾਲੀ 21-21 ਹਜ਼ਾਰ ਰੁਪਏ ਦੀ ਗਰੰਟੀ ਬਾਰੇ। ਮਿਲਦੇ ਹਾਂ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।